ਮਾਮਾ ਜੀ, ਬਹੁਤ ਟਾਈਮ ਬਾਅਦ ਮਿਲੇ ਆਪਾਂ 2006 ਚ, 2005 ਚ ਮਾਮਾ ਜੀ ਦੇ ਵਿਆਹ ਤੇ ਮਿਲੇ ਸੀ ਅਸੀਂ ਨਵੰਬਰ ਚ ਨਾ।
ਹਾਂਜੀ,
ਮੇਰੀ ਪਹਿਲੀ ਮੁਲਾਕਾਤ ਤੁਹਾਡੇ ਨਾਲ ਉਦੋਂ ਸੀ, ਤੁਸੀਂ ਤੇ ਨਾਲ ਸੇਮੇ ਭਾਜੀ ਹੋਣੀ ਹੈ ਨਾ, ਮੈਨੂੰ ਕੁਛ ਨਾਮ ਯਾਦ ਨੇ।
ਸੇਮਾ।
ਤੁਹਾਡੀ ਪਹਿਲੀ ਮੁਲਾਕਾਤ soni pabla ਨਾਲ ਕਦੋਂ ਹੋਈ ਕੈਨੇਡਾ 'ਚ?
ਮੇਰੀ ਪਹਿਲੀ ਮੁਲਾਕਾਤ ਸੋਨੀ ਨਾਲ ਹੋਈ, ਮੈਂ ਵੈਸੇ 94 ਦੇ ਵਿੱਚ ਚਲਿਆ ਗਿਆ ਸੀਗਾ ਉੱਥੇ ਤੇ ਜਾ ਕੇ ਕੰਮ ਕਾਰ ਕਰਦੇ ਰਹੇ, ਹੌਲੀ ਹੌਲੀ ਲਿਖਣ ਦਾ ਰੁਝਾਨ ਹੋਇਆ।
ਜੀ।
ਫਿਰ ਇੱਕ ਸਾਡਾ ਫਰੈਂਡ ਸੀਗਾ ਹਰਿੰਦਰ ਢਿੱਲੋਂ, ਉਹ ਜਾਣਦਾ ਸੀ ਕਿਸੇ ਨੂੰ, ਉਹਦੇ ਥਰੂ ਮੈਨੂੰ ਸਾਡੇ ਗੁਰੂ ਸ਼੍ਰੀ ਮਹੇਸ਼ ਮਲਵਾਨੀ ਉਹਨਾਂ ਕੋਲ ਜਾਣ ਦਾ ਮੌਕਾ ਮਿਲਿਆ। ਅਕਸਰ ਗੁਰੂ ਜੀ ਸੋਨੀ ਨੂੰ ਤੇਜਪਾਲ ਕਹਿੰਦੇ ਹੁੰਦੇ ਸੀ।
ਤੇਜਪਾਲ ਸਿੰਘ ਪਾਬਲਾ ਅਸਲੀ ਨਾਮ।
ਤੇਜਪਾਲ, ਹਾਂ, ਇਹਦਾ ਅਸਲੀ ਨਾਮ ਸੀਗਾ ਤੇਜਪਾਲ। ਤੇ ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਤੇਜਪਾਲ ਵੀ ਆਉਣ ਵਾਲਾ। ਪਰ ਇੱਕ ਇਸ ਬੰਦੇ ਦੇ ਵਿੱਚ ਐਡੀ ਖਾਸੀਅਤ ਸੀਗੀ ਨਾ, ਜਿਹਨੂੰ ਇੱਕ ਵਾਰ ਮਿਲ ਲੈਂਦਾ ਸੀ ਬਸ ਦਿਲ ਦੇ ਵਿੱਚ ਘਰ ਕਰ ਜਾਂਦਾ ਸੀ। ਅਸੀਂ ਬਾਹਲਾ ਨਹੀਂ ਕੋਈ ਬਈ ਬੜੇ ਲੰਬੇ ਸਮੇਂ ਤੋਂ ਬਾਅਦ ਜਾ ਕੇ ਸਾਡੀ ਕੋਈ ਯਾਰੀ ਦੋਸਤੀ ਹੋਈ ਆ, ਬਸ ਜਿੱਦਣ ਮਿਲ ਲਏ ਬਸ ਉਸ ਤੋਂ ਬਾਅਦ ਉਹ ਜਿਹੜਾ ਰਿਸ਼ਤਾ ਸੀਗਾ ਗੂੜਾ ਹੁੰਦਾ ਗਿਆ, ਇੱਕ ਭਰਾ ਦੀ ਤਰ੍ਹਾਂ।
ਤੁਸੀਂ ਮਹੇਸ਼ ਮਲਵਾਨੀ ਜੀ ਕੋਲੇ ਮਿਊਜ਼ਿਕ ਸਿੱਖਣ ਜਾਂਦੇ ਸੀ ਤੇ ਉੱਥੇ ਉਹ ਮਿਊਜ਼ਿਕ ਸਿੱਖਣ ਆਉਂਦੇ ਸੀ।
ਸਿੱਖਣ ਗਿਆ ਸੀਗੇ ਉਹ, ਹਾਂ, ਇਹ ਆ ਮੇਰੇ ਤੋਂ ਪਹਿਲਾਂ ਆਉਂਦਾ ਸੀਗਾ।
ਠੀਕ ਹੈ।
ਤੇ ਪਰ ਉਸ ਤੋਂ ਪਹਿਲਾਂ ਇਹਨੇ ਮਿਊਜ਼ਿਕ ਇੱਕ ਹੋਰ ਵੀ ਸਾਡੇ ਹੈਗੇ ਆ ਟੋਰਾਂਟੋ ਦੇ ਤੇ ਸਿਖਾਉਂਦੇ ਸੀਗੇ, ਪਰ ਮੈਂ ਨਾਂ ਨਹੀਂ ਲੈਣਾ ਹੈਗਾ, ਅਗਲਾ ਮਾਈਂਡ ਕਰ ਜਾਂਦਾ। ਤੇ ਉਹਨਾਂ ਕੋਲ ਵੀ ਸਿੱਖਦੇ ਰਹੇ। ਤੇ ਪਰ ਉੱਥੋਂ ਇੱਕ ਗੱਲ ਮੈਂ ਤਾਂ ਸਿਰਫ ਸਿੱਧੀ ਕਰੂੰਗਾ ਵੀ ਦੁਖੀ ਹੋ ਕੇ ਆਪਣੇ ਗੁਰੂ ਮਹੇਸ਼ ਮਲਵਾਨੀ ਕੋਲ ਆਏ ਸੀ ਇਹ।
ਮੈਂ ਵੀ ਇਹ ਸੁਣਿਆ ਸੀ, ਜੇ ਤੁਸੀਂ ਇਹ ਕਿੱਸਾ ਦੱਸੋ ਕਿ ਚਲੋ ਮੈਂ ਤਾਂ ਪਰਿਵਾਰਕ ਮੈਂਬਰ ਆ, ਗੱਲਾਂ ਥੋੜ੍ਹੀਆਂ ਥੋੜ੍ਹੀਆਂ ਮੈਨੂੰ ਪਤਾ ਨੇ, ਤੁਸੀਂ ਨਾਲ ਮੈਂ ਪਿਛਲੇ ਪੋਡਕਾਸਟ 'ਚ ਵੀ, ਪਿਛਲੀ ਇੰਟਰਵਿਊ 'ਚ ਵੀ ਇਹ ਗੱਲ ਕਹੀ ਸੀ ਕਿ ਅਸੀਂ ਬੱਚੇ ਸੀ ਉਦੋਂ, ਮਾਮੇ ਬਹੁਤ ਗੱਲਾਂ ਭਾਣਜਿਆਂ ਨਾਲ ਸੁਖੱਲੀਆਂ ਨਹੀਂ ਕਰਦੇ, ਪਰ ਦੋਸਤਾਂ ਕੋਲ ਅਸਲੀ ਗੱਲਾਂ ਉਹਨਾਂ ਨੂੰ ਪਤਾ ਹੁੰਦੀਆਂ ਕਿ ਉਹ ਕਿਹੜੇ ਦੁੱਖ 'ਚ ਨੇ, ਕਿਹੜੇ ਸੁੱਖ 'ਚ ਨੇ। ਮਹੇਸ਼ ਮਲਵਾਨੀ ਜੀ ਉਹਨਾਂ ਦੇ ਉਸਤਾਦ ਸੀਗੇ, ਉਹ ਉਹਨਾਂ ਦੀ ਬਹੁਤ ਰਿਸਪੈਕਟ ਕਰਦੇ ਸੀਗੇ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਹਨਾ।
ਬਹੁਤ ਕੁਝ ਸਿੱਖਿਆ ਮਹੇਸ਼ ਮਲਵਾਨੀ।
ਕਲਾਸੀਕਲ ਦਾ ਬਹੁਤ ਚੰਗਾ ਗਿਆਨ ਲਿਆ, ਬਹੁਤ ਅਦਬ ਨਾਲ ਨਾਮ ਲੈਂਦੇ ਸੀ ਉਹਨਾਂ ਦਾ।
ਹੂੰ ਹੂੰ
ਜਿਹਨਾਂ ਤੋਂ ਉਹਨਾਂ ਨੇ ਪਹਿਲਾਂ ਸਿੱਖਿਆ ਸੀ ਉਹਨਾਂ ਨਾਲ ਮੇਰੇ ਕੰਟੈਕਟ ਹੋਇਆ ਵੀ ਸੀ, ਗੱਲ ਵੀ ਕੀਤੀ ਸੀ ਉਹਨਾਂ ਨਾਲ ਮੈਂ। ਕੀ ਕੀ ਕਿੱਸਾ ਹੋਇਆ ਸੀ ਉਹਨਾਂ ਦਾ?
ਕਿੱਸੇ ਬਹੁਤ ਆ ਜੀ, ਕਿੱਸੇ ਬਹੁਤ ਆ। ਅੱਜ ਜੋ ਮਰਜ਼ੀ ਅਗਲਾ ਸਫਾਈ ਦੇਈ ਜਾਵੇ, ਜਿਹੜੇ ਬੰਦੇ ਨੂੰ ਬੋਲਣ ਦਾ ਨਹੀਂ ਪਤਾ ਹੈਗਾ। ਤੇ ਠੀਕ ਆ, ਕੋਈ ਕਿਸੇ ਕੋਲ ਸਿੱਖਣ ਜਾਂਦਾ, ਮੈਂ ਇਹ ਨਹੀਂ ਕਹਿੰਦਾ ਗੁਰੂ ਗੁਰੂ ਹੁੰਦਾ ਵਾ, ਪਰ ਗੁਰੂ ਗੁਰੂ ਬਣ ਕੇ ਦਿਖਾਵੇ, ਨਾ ਕਿ ਉੱਥੇ ਆਪਦੀ ਗੁਰੂ ਹੋਣ ਦੀ ਕਹਿ ਲਓ ਵੀ ਤਾਕਤ ਜਾਂ ਕੁਛ ਐਦਾਂ ਦੀਆਂ ਗੱਲਾਂ ਬਾਤਾਂ ਕਰਕੇ ਧਮਕੀਆਂ ਦੇਈਏ, ਆਹ ਕਰ ਆਹ ਕਰ, ਕੋਈ ਕਿਸੇ ਦਾ ਮੁੱਲ ਨਹੀਂ ਲਿਆ ਹੁੰਦਾ। ਸੋ ਬਹੁਤ ਜ਼ਿਆਦਾ ਗੱਲਾਂ ਬਾਤਾਂ ਸੀਗੀਆਂ। ਫਿਰ ਅਖੀਰ ਨੂੰ ਅੱਕ ਕੇ ਅੱਜ ਉਹ ਮੇਰਾ ਖਿਆਲ ਤੈਨੂੰ ਵੀ ਉਹਨੇ ਇਹ ਗੱਲ ਕਹੀ, ਉਹਨੇ ਮੇਰੀ ਇੰਟਰਵਿਊ ਕਰੋ, ਵੀ ਇੰਟਰਵਿਊ ਕਰਨ ਦੇ ਇਹੋ ਜਿਹੇ ਲੋਕ ਕਾਬਲ ਨਹੀਂ ਹੈਗੇ। ਇਹਨੇ ਵਾਜਾ ਤੱਕ ਉੱਥੇ ਰੱਖ ਕੇ ਮੱਥਾ ਟੇਕਿਆ ਸੀਗਾ।
<laughs>
ਸੋ ਕਿੰਨਾ ਕੁ ਦੁਖੀ ਹੋਊਗਾ।
ਕਿੰਨੇ ਸਾਲ ਉਹਨਾਂ ਕੋਲੇ ਪਹਿਲੇ ਸਮਿਆਂ 'ਚ ਸਿੱਖਿਆ? 96 'ਚ ਗਏ ਸੀ।
ਉੱਥੇ, ਹਾਂ, ਉੱਥੇ ਇਹ ਸਟਾਰਟਿੰਗ ਦੇ ਵਿੱਚ ਉੱਥੇ ਚਲਿਆ ਗਿਆ ਸੀਗਾ। ਸਾਰੇ ਹੋਰ ਬਹੁਤ ਸਾਰੇ ਜਾਂਦੇ ਸੀ ਕਲਾਕਾਰ ਉੱਥੇ, ਸੁਖਦੇਵ ਦਾਰਾਪੁਰੀਆ ਤੇ ਹੋਰ ਬਹੁਤ ਸਾਰੇ ਕਲਾਕਾਰ ਜਾਂਦੇ ਸੀਗੇ ਉੱਥੇ ਸਿੱਖਣ। ਪਰ ਅਸਲੀ ਫਿਰ ਜਦੋਂ ਇਹ ਇੱਥੇ ਆਪਣੇ ਮਹੇਸ਼ ਮਲਵਾਨੀ ਹੋਣਾ ਕੋਲ ਗੁਰੂ ਜੀ ਕੋਲ ਆਇਆ ਤੇ ਇੱਥੇ ਆ ਕੇ ਇਹਨੂੰ ਸਹੀ ਜਿਹੜਾ ਰਸਤਾ ਵਾ ਉਹ ਮਿਲਿਆ। ਕਿਉਂਕਿ ਉਸ ਤੋਂ ਬਾਅਦ ਤਾਂ ਫਿਰ ਬਸ ਉਹ ਕਹਿ ਲਓ ਵੀ ਉਡਾਰੀਆਂ ਭਰੀਆਂ ਨੇ ਤੇ ਬਾਕੀ ਚਲੋ ਜਿਵੇਂ ਵੀ ਸੀਗਾ, ਪਰ
ਉਹ ਕਹਿੰਦੇ ਨਾ ਸਿਆਣੇ ਕਿ ਗੁਰੂ ਕਹਾਉਣਾ ਸੌਖਾ, ਗੁਰੂ ਬਣਨਾ ਬਹੁਤ ਔਖਾ।
ਬਣਨਾ ਬਹੁਤ ਔਖਾ, ਸਹੀ ਗੱਲ।
ਤੇ ਮੈਂ ਨਾ ਜਿੰਨੀ ਵਾਰੀ ਵੀ ਗੱਲ ਇਸ ਮਾਮਲੇ ਤੇ ਹੋਈ, ਥੋੜਾ ਬਹੁਤਾ ਮੈਨੂੰ ਜਿਹੜਾ ਗਿਆਨ ਸੀ ਕਿ ਉਹ ਕਹਿੰਦੇ ਹੁੰਦੇ ਸੀ ਨਹੀਂ, ਉਹ ਐਸਾ ਚੈਪਟਰ ਆ ਜਿਹੜਾ ਮੈਂ ਨਹੀਂ ਛੇੜਨਾ ਚਾਹੁੰਦਾ। ਸੋ ਉਹਨਾਂ ਦੇ ਜਾਣ ਤੋਂ ਬਾਅਦ ਵੀ ਅਸੀਂ ਇਹੀ ਰਿਸਪੈਕਟ ਕਰਦੇ ਹਾਂ ਕਿ ਜਿਨ੍ਹਾਂ ਨੂੰ ਉਹ ਚਾਹੁੰਦੇ ਸੀ ਉਹਨਾਂ ਦਾ ਹੀ ਜ਼ਿਕਰ ਹੋਵੇ ਤਾਂ ਚੰਗਾ।
ਨਹੀਂ ਉਹ